KANG DE RANG।
ਨਮਸਕਾਰ, ਸਤਿ ਸ੍ਰੀ ਅਕਾਲ। KANG DE RANG ਵਿੱਚ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਮੈਂ ਹਾਂ ਕੁਲਵਿੰਦਰ ਸਿੰਘ ਕੰਗ। ਦੋਸਤੋ, ਅੱਜ ਮੈਂ ਜਿਹੜੀ ਸ਼ਖਸੀਅਤ ਦੇ ਨਾਲ ਬੈਠਾ ਹਾਂ, ਇਹ ਨੇ ਸਰਦਾਰ Amrinder Singh Shilpi, ਪੰਜਾਬੀ ਸੱਭਿਆਚਾਰਕ ਕਮੇਟੀ ਸ਼੍ਰੀ ਗੰਗਾਨਗਰ ਦੇ ਪ੍ਰਧਾਨ ਔਰ ਲਿਟਰੇਰੀ ਪਰਸਨ, ਪੰਜਾਬੀਅਤ ਨਾਲ ਜੁੜੇ ਹੋਏ ਔਰ ਪੰਜਾਬੀ ਫਿਲਮੀ ਅਦਾਕਾਰ। ਬਹੁਤ ਕੁਝ ਇਹਨਾਂ ਦੇ ਨਾਲ ਹੈ, ਜਦ ਗੱਲਬਾਤ ਕਰਾਂਗੇ ਗੱਲਾਂ ਬਾਹਰ ਨਿਕਲਣਗੀਆਂ। ਅਮਰਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਕੰਗ ਸਾਹਿਬ।
ਕੀ ਹਾਲ ਚਾਲ ਹੈ ਸਰ?
ਬਹੁਤ ਵਧੀਆ ਜੀ, ਬਹੁਤ ਬਹੁਤ ਮਿਹਰਬਾਨੀ।
ਕਿਆ ਬਾਤ ਹੈ। ਅੱਛਾ, ਮੈਨੂੰ ਇਹ ਦੱਸੋ ਸਰ, ਇਹ ਸ਼ਿਲਪੀ ਸਾਹਿਬ, ਤੁਹਾਡਾ ਇਹ ਜਿਹੜਾ ਕਲਾ ਦੇ ਨਾਲ ਜਾਂ ਸਾਹਿਤਯ ਦੇ ਨਾਲ ਜੁੜਨ ਦਾ ਜੋ ਸਿਲਸਿਲਾ ਕਦੋਂ ਤੋਂ ਸ਼ੁਰੂ ਹੋਇਆ, ਕਿੱਥੋਂ ਤੁਸੀਂ ਬਿਲੋਂਗ ਕਰਦੇ ਹੋ?
ਕੰਗ ਸਾਹਿਬ, ਬਸ ਕਾਲਜ ਟਾਈਮ ਤੋਂ ਸਮਝੋ, ਜਦੋਂ ਸਕੂਲ ਦੇ ਵਿੱਚ ਹੁੰਦੇ ਸੀ ਬਚਪਨ 'ਚ, ਤਾਂ ਉਦੋਂ ਮੇਰੇ ਫਾਦਰ ਪੁਲਿਸ ਸੀ, ਤਾਂ ਅਕਸਰ ਮੇਰੇ ਕੋਲ ਇੱਕ ਗੀਤ ਸੁਣਿਆ ਕਰਦੇ ਸੀ, ਬੱਤੀ ਬਾਲ ਕੇ ਬਨੇਰੇ ਉੱਤੇ ਰੱਖਦੀ ਏਂ, ਗਾਣਾ ਬੜਾ ਪਾਪੂਲਰ ਸੀ।
ਜੀ ਜੀ।
ਤਾਂ ਉਹ ਤੀਸਰੀ ਚੌਥੀ 'ਚ ਪੜ੍ਹਦੇ ਸੀ, ਉਦੋਂ ਦਾ ਹੀ ਇਹ ਗਾਣਾ ਮੇਰੇ ਦਿਮਾਗ 'ਚ ਸੀ।
ਉਦੋਂ ਦੀ ਬੱਤੀ ਬਲ ਗਈ।
ਉਦੋਂ ਦੀ ਬੱਤੀ ਬਲ ਗਈ। ਫਿਰ ਕਾਲਜ ਚਲੇ ਗਏ ਜੀ, ਚੰਡੀਗੜ੍ਹ ਚਲੇ ਗਏ, ਉੱਥੇ BA ਕੀਤੀ DAV college ਤੋਂ।
ਜੀ।
ਮੈਂ ਭੰਗੜੇ ਦਾ ਪਲੇਅਰ ਸੀਗਾ, ਉੱਥੇ ਮੈਂ ਕੈਪਟਨ ਰਿਹਾ ਕਈ ਸਾਲ। ਉਸ ਤੋਂ ਬਾਅਦ ਮੈਨੂੰ ਮੌਕਾ ਮਿਲਿਆ, ਕੋਈ 6 ਮਹੀਨੇ ਮੈਂ ਮਲੋਟ ਵੀ ਆ ਕੇ ਪੜ੍ਹਿਆ।
ਅੱਛਾ।
DAV college Malout 'ਚ। ਸੋ ਇੱਥੇ ਵੀ ਮੈਂ ਭੰਗੜੇ ਦਾ ਬਹੁਤ ਅੱਛਾ ਪਲੇਅਰ ਸੀ, ਕੁਛ ਲਿਖਦਾ ਵੀ ਸੀ ਪੰਜਾਬੀ ਗੀਤ, ਕੁਛ ਗਾਉਣ ਦਾ ਸ਼ੌਂਕ ਵੀ ਸੀ। ਲੇਕਿਨ ਮੇਰੇ ਕੁਝ ਦੋਸਤ ਨੇ ਜਿਨ੍ਹਾਂ ਨੂੰ ਮੈਂ ਪਹਿਲੀ ਵਾਰ ਸਟੇਜ ਤੇ ਲੈ ਕੇ ਗਿਆ, ਜਿਨ੍ਹਾਂ ਵਿੱਚ ਇੱਕ ਨਿਰਮਲਜੀਤ ਨਿੰਮਾ ਬਹੁਤ ਮਸ਼ਹੂਰ ਹੈ, ਜਿਹਨੇ ਪੁੱਤ ਜੱਟਾਂ ਦੇ ਫਿਲਮ ਵਿੱਚ ਵੀ ਗਾਇਆ ਸੀ।
ਜੀ।
ਤਾਂ ਉਸ ਤੋਂ ਬਾਅਦ ਮੈਂ MA ਕਰਨ ਚਲਾ ਗਿਆ ਜੀ ਖਾਲਸਾ ਕਾਲਜ ਅੰਮ੍ਰਿਤਸਰ, ਉੱਥੋਂ MA ਕਰਕੇ ਆਇਆ। ਤਾਂ MA ਕਰਨ ਤੋਂ ਬਾਅਦ ਬਸ ਉਹ ਲਗਨ ਦਿਨ ਬ ਦਿਨ ਵੱਧਦੀ ਗਈ। ਤਾਂ ਮੈਨੂੰ ਜੌਬ ਨਹੀਂ ਮਿਲੀ ਕਿ ਮੈਂ 4 ਵਾਰਾਂ ਸਿਲੈਕਟ ਹੋਇਆ ਕਈ ਨੌਕਰੀਆਂ, ਸਰਕਾਰੀ ਨੌਕਰੀਆਂ 'ਚ। ਫਿਰ ਵਿਆਹ ਹੋ ਗਿਆ ਜੀ। ਵਿਆਹ ਮੇਰਾ ਇੱਥੇ ਰਾਜਸਥਾਨ 'ਚ ਰਾਇਸ ਨਗਰ, ਮੇਰੀ ਵਾਈਫ ਉੱਥੋਂ ਦੇ ਰਹਿਣ ਵਾਲੇ ਆ, ਉਹ ਗਵਰਨਮੈਂਟ ਜੌਬ ਸਰਕਾਰੀ ਟੀਚਰ ਸਨ।
ਜੀ।
ਤਾਂ ਉਹਨਾਂ ਦਾ ਨਾਮ ਸੰਤੋਸ਼ ਕੌਰ।
ਕੀ ਨਾਂ ਕੀ ਉਹਨਾਂ ਦਾ? ਅੱਛਾ।
ਤਾਂ ਉਹਨਾਂ
ਇਹ ਜਿਨ੍ਹਾਂ ਦੇ ਨਾਂ ਤੇ ਤੁਸੀਂ ਆਪਣੀ ਕੋਠੀ ਦਾ ਨਾਮ ਵੀ ਰੱਖਿਆ ਹੈ।
ਹਾਂ, ਇਹ ਘਰ ਤਾਂ ਹੁੰਦਾ ਹੀ ਜਨਾਨੀਆਂ ਦੇ ਸਿਰ ਤੇ ਹੈ ਜੀ।
ਬਿਲਕੁਲ ਸਹੀ ਕਿਹਾ ਜੀ।
ਸੰਭਾਲਣਾ ਵੀ ਉਹਨਾਂ ਨੇ ਆ ਤੇ ਉਹਨਾਂ ਦੇ ਨਾਂ ਤੇ ਹੀ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ।
ਆਪਾਂ ਤਾਂ ਖਿਲਾਰਾ ਪਾਉਂਦੇ ਆ।
ਆਪਾਂ ਖਿਲਾਰੇ ਪਾ ਸਕਦੇ ਹਾਂ।
ਅੱਛਾ ਸ਼ਿਲਪੀ ਜੀ, ਇਹ ਫਿਰ ਤੁਹਾਨੂੰ ਨੌਕਰੀਆਂ ਜਦੋਂ ਨਹੀਂ ਮਿਲ ਸਕੀਆਂ, ਫਿਰ ਤੁਸੀਂ ਇਸ ਲਿਟਰੇਰੀ ਫੀਲਡ 'ਚ ਆ ਗਏ।
ਹਾਂਜੀ,
ਮੈਨੂੰ ਇਹ ਵੀ ਪਤਾ ਲੱਗਾ ਤੁਸੀਂ ਠੇਕੇਦਾਰੀ ਕੀਤੀ, ਬਹੁਤ ਕੰਮ ਕੀਤੇ ਔਰ ਗੰਗਾਨਗਰ 'ਚ ਆ ਗਏ। ਪਿੱਛੋਂ ਤੁਸੀਂ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ ਔਰ ਗੰਗਾਨਗਰ ਕਦੋਂ ਆਏ ਤੁਸੀਂ?
ਮੈਂ ਕੰਗ ਸਾਹਿਬ ਮਲੋਟ ਦੇ ਲਾਗੇ ਪਿੰਡ ਹੈ ਛਾਪਿਆਂ ਵਾਲੀ।
ਹਾਂਜੀ।
ਮੈਂ ਉੱਥੋਂ ਦਾ ਰਹਿਣ ਵਾਲਾ, ਉੱਥੇ ਮੈਂ ਜੰਮਪਲ ਉੱਥੋਂ ਦਾ ਸੀ। ਤਾਂ ਉੱਥੋਂ ਹੀ ਫਿਰ ਬਾਹਰ ਚੰਡੀਗੜ੍ਹ ਪੜ੍ਹਨ ਗਿਆ, ਫਿਰ ਖਾਲਸਾ ਕਾਲਜ ਕੀਤਾ, ਫਿਰ ਸ਼ਾਦੀ ਇੱਥੇ ਹੋ ਗਈ। ਤਾਂ ਮੈਂ ਮੇਰੀ ਵਾਈਫ ਨੂੰ ਪਹਿਲਾਂ ਚਾਹੁੰਦਾ ਸੀ ਵੀ ਉਹ ਪੰਜਾਬ 'ਚ ਜੌਬ ਮਿਲ ਜੇ ਉਹਨਾਂ ਨੂੰ। ਉਹਨਾਂ ਨੂੰ ਉੱਥੇ ਪ੍ਰਾਈਵੇਟ ਜੌਬ ਮਿਲੀ ਵੀ, ਲੇਕਿਨ ਉਹ ਉੱਥੇ ਆਪਣੇ ਆਪ ਨੂੰ ਐਡਜਸਟ ਨਹੀਂ ਕਰ ਸਕੇ। ਸੋ ਫਿਰ ਵਾਈਫ ਮੇਰੀ ਇੱਥੇ ਗਵਰਨਮੈਂਟ ਜੌਬ ਕਰਦੇ ਸੀ, ਇਸ ਕਰਕੇ ਫਿਰ ਮੈਨੂੰ ਉਹਨਾਂ ਦੀ ਜੌਬ ਦਾ ਕਰਕੇ ਇੱਥੇ ਆਉਣਾ ਪਿਆ।
ਸ਼ਿਲਪੀ ਸਾਹਿਬ, ਤੁਹਾਡੀ ਪੰਜਾਬੀ ਫਿਲਮਾਂ ਦੀ ਜਿਹੜੀ ਜਰਨੀ ਹੈ ਉਹਦੇ ਬਾਰੇ ਕੁਝ ਦੱਸੋ।
پنجابی فلماں 'ਚ اک شارٹ فلم بنی سی ਜੱਲੇ ਦਾ ਛੱਲਾ। اوہ ਸਨ 18 ਦੇ ਵਿੱਚ ਰਿਲੀਜ਼ ਹੋਈ ਸੀ। ਉਹਦੇ ਵਿੱਚ ਮੈਂ ਜੱਲੇ ਦਾ ਮੇਨ ਕਿਰਦਾਰ ਕੀਤਾ ਜੀ। ਸੋ ਉਹ ਫਿਲਮ ਇੱਕ ਕਿੱਸੇ ਤੇ ਆਧਾਰਿਤ ਹੈ, ਜਿਹਦੇ ਵਿੱਚ ਇੱਕ ਬਿੱਟੂ ਲਹਿਰੀ ਨਾਂ ਦੇ ਲੇਖਕ ਨੇ, ਬਹੁਤ ਚੰਗੇ, ਜਲਾਲਾਬਾਦ ਤੋਂ ਬਿਲੋਂਗ ਕਰਦੇ ਨੇ। ਉਹਨਾਂ ਦਾ ਉਹ ਕਿੱਸਾ ਲਿਖਿਆ ਹੋਇਆ ਹੈ ਜੱਲੇ ਦਾ ਛੱਲਾ। ਕੰਗ ਸਾਹਿਬ, ਪਹਿਲਾਂ ਲੋਕ ਛੱਲਾ ਜਿਹੜਾ ਚੀਚੀ 'ਚ ਪਾਇਆ ਜਾਂਦਾ ਨਾ, ਉਸੇ ਨੂੰ ਛੱਲਾ ਸਮਝਦੇ ਸੀ। ਤੋ ਉਹੀ ਪਾਪੂਲਰ ਹੋ ਗਿਆ। ਲੇਕਿਨ ਬਿੱਟੂ ਲਹਿਰੀ ਨੇ ਜਿਹੜਾ ਕਿੱਸਾ ਲਿਖਿਆ, ਉੱਥੋਂ ਲੋਕਾਂ ਨੂੰ ਇਹ ਪਤਾ ਲੱਗਾ ਵੀ ਜੱਲੇ ਦਾ ਛੱਲਾ ਇਹ ਇੱਕ ਮਲਾਹ ਹੋਇਆ ਹੈ, ਜਿਹੜਾ ਹਰੀਕੇ ਪੱਤਣ ਤੇ ਰਹਿੰਦਾ ਸੀ। ਉਹ ਬਹੁਤ ਸਾਲਾਂ ਬਾਅਦ ਉਹਦੇ ਘਰੇ ਇੱਕ ਬੱਚੇ ਨੇ ਜਨਮ ਲਿਆ, 12 ਸਾਲਾਂ ਬਾਅਦ, ਉਹਦਾ ਨਾਂ ਉਹਨੇ ਛੱਲਾ ਰੱਖਿਆ। ਸੋ ਇਹ ਉਹ ਜੱਲੇ ਦਾ ਛੱਲਾ ਸੀ। ਤਾਂ ਉਹ ਇੱਕ ਵਾਰ ਕੀ ਹੁੰਦਾ ਵੀ ਉਹ ਜਿਹੜਾ ਬੱਚਾ 12 ਸਾਲ ਦਾ ਕਿਸ਼ਤੀ ਲੈ ਕੇ ਜਾਂਦਾ ਹੈ, ਉਹ ਠੇਲਦਾ ਉਹਦੇ ਵਿੱਚ, ਸਮੁੰਦਰ ਦੇ ਵਿੱਚ, ਜੇਹੜੀ ندی ਦੇ ਵਿੱਚ, ਦਰਿਆ ਦੇ ਵਿੱਚ, ਤਾਂ ਉਹ ਮਰ ਜਾਂਦਾ ਹੈ ਉੱਥੇ।
دریا 'ਚ।
ਬੱਚਾ ਜਦੋਂ ਮਰ ਜਾਂਦਾ ਨਾ ਜੀ, ਤਾਂ ਉਹ ਮੈਂਟਲੀ ਅਪਸੈਟ ਹੋ ਗਿਆ, ਉਹ ਪਾਗਲ ਹੋ ਗਿਆ ਜੱਲਾ। ਉਹ ਫਿਰ ਉੱਥੇ ਦਰਿਆ ਦੇ ਕਿਨਾਰੇ ਤੇ ਬੈਠਾ ਆਪਣੇ ਬੱਚੇ ਨੂੰ ਹਮੇਸ਼ਾ ਯਾਦ ਕਰਦਾ ਰਹਿੰਦਾ, ਛੱਲਾ ਮੁੜ ਕੇ ਨਹੀਂ ਆਇਆ। ਹਾਂਜੀ। ਸੋ ਉਹ ਯਾਦ ਕਰਦਾ ਰਹਿੰਦਾ, ਉਹ ਤਾਂ ਪਾਗਲ ਹੀ ਹੋ ਗਿਆ ਸੀ। ਫਿਰ ਉਸ ਤੋਂ ਬਾਅਦ ਉਹ ਪਾਕਿਸਤਾਨ, ਜਦੋਂ ਹਿੰਦੁਸਤਾਨ ਪਾਕਿਸਤਾਨ ਬਣਿਆ, ਉਸ ਤੋਂ ਬਾਅਦ ਉਹ ਜੱਲੇ ਹੋਣੀਂ, ਜੋ ਉਹਨਾਂ ਦਾ ਪਰਿਵਾਰ ਸਾਰਾ ਸੀ, ਉਹ ਗੁਜਰਾਤ ਇੱਕ ਜ਼ਿਲ੍ਹਾ ਹੈ ਪਾਕਿਸਤਾਨ ਦੇ ਵਿੱਚ, ਉੱਥੇ ਚਲੇ ਗਏ। ਉੱਥੇ ਉਹਦੀ ਜਾ ਕੇ ਉਹਦੀ ਮੌਤ ਹੋਈ ਹੈ, ਉੱਥੇ ਉਹ ਮਜ਼ਾਰ ਬਣੀ ਹੋਈ ਹੈ ਜੀ।
ਉਹਦੀ ਸਮਾਧ ਉੱਥੇ ਬਣੀ ਹੋਈ ਹੈ।
ਹਾਂਜੀ, ਸਮਾਧ ਬਣੀ ਹੈ। ਉੱਥੋਂ ਪਾਕਿਸਤਾਨ ਦੇ ਕੁਛ ਮੇਰੇ ਯਾਰ ਦੋਸਤ ਨੇ, ਉਹਨਾਂ ਮੈਨੂੰ ਇੱਕ ਦੋ ਵਾਰ ਆਉਣ ਵਾਸਤੇ ਵੀ ਕਿਹਾ, ਕਿਉਂਕਿ ਉਹਨਾਂ ਨੇ ਉੱਧਰ ਜਿਹੜੀ ਜੱਲੇ ਦਾ ਛੱਲਾ ਫਿਲਮ ਬਣੀ ਸਾਡੀ, ਉਹ ਪਾਕਿਸਤਾਨ 'ਚ ਬਹੁਤ ਦੇਖੀ ਗਈ ਹੈ। ਸੋ ਜਿਹੜੇ ਬਿੱਟੂ ਲਹਿਰੀ ਇਹਦੇ ਲੇਖਕ ਨੇ, ਉਹ ਦੋ ਵਾਰਾਂ ਉਸ ਦਰਗਾਹ ਤੇ ਵੀ ਹੋ ਆਏ ਨੇ ਤੇ ਉੱਧਰ ਪਾਕਿਸਤਾਨੀ ਸੱਜਣਾਂ ਨੂੰ ਮਿਲ ਕੇ ਵੀ ਆਏ ਨੇ। ਕਾਫੀ ਮਸ਼ਹੂਰ ਹੋਈ ਉਹ, ਯੂਟਿਊਬ ਤੇ ਵੀ ਹੈਗੀ ਹੈ ਉਹ ਫਿਲਮ, ਕਾਫੀ ਚੱਲਦੀ ਰਹੀ ਪਹਿਲਾਂ ਫਿਲਮ ਉਹ। ਸੋ ਉਸ ਤੋਂ ਬਾਅਦ ਕੁਛ ਫਿਲਮਾਂ ਮੈਨੂੰ ਹੋਰ ਮਿਲੀਆਂ ਜਿਨ੍ਹਾਂ 'ਚ ਕੁਛ ਮੇਰੇ ਕਿਰਦਾਰ ਹਨ। ਜਿਸ ਤਰ੍ਹਾਂ ਬਲੈਕੀਆ ਫਿਲਮ ਸੀ, ਮੇਰੇ ਥੋੜ੍ਹੇ ਸੀਨ, ਡਾਕੂਆਂ ਦਾ ਮੁੰਡਾ 2 'ਚ ਸੀ, ਇੱਕ ਲੇਖ ਫਿਲਮ ਇੱਥੇ ਗੰਗਾਨਗਰ ਸ਼ੂਟ ਹੋਈ। ਹੁਣ ਜਸਟ ਥੋੜ੍ਹੇ ਦਿਨਾਂ ਪਹਿਲਾਂ ਮੈਨੂੰ ਇੱਥੇ ਬੇਬੇ ਫਿਲਮ ਦੇ ਵੀ ਕੁਛ ਮੈਨੂੰ ਰੋਲ ਮਿਲਿਆ ਹੈ, ਲੇਕਿਨ ਉਹ ਅਜੇ ਉਹਦੀ ਸ਼ੂਟਿੰਗ ਹੋਣ ਵਾਲੀ ਹੈ। ਲਾ ਪਿਲਾ ਦੇ ਸਾਕੀਆ, ਪੈਮਾਨਾ ਪੈਮਾਨੇ ਕੇ ਬਾਅਦ ਬਾਤ ਮਤਲਬ ਕੀ ਕਰੂੰਗਾ, ਹੋਸ਼ ਮੈਂ ਆਨੇ ਕੇ ਬਾਅਦ, ਲਾ ਪਿਲਾ ਦੇ ਸਾਕੀਆ। ਕੰਗ ਸਾਹਿਬ, ਮੈਂ ਇੱਥੇ 86 'ਚ ਆ ਗਿਆ ਸੀਗਾ ਜੀ। ਤਾਂ ਜਦੋਂ ਮੈਂ ਆਇਆ ਤਾਂ ਮੈਨੂੰ ਬੜੀ ਖੁਸ਼ੀ ਹੋਈ ਵੀ ਇੱਥੇ ਸਾਰਾ ਮਾਹੌਲ ਪੰਜਾਬੀ ਸੀ ਬਿਲਕੁਲ। ਲੋਕ ਅਕਸਰ ਪੰਜਾਬੀ ਬੋਲਦੇ ਸੀ, ਚਾਹੇ ਕੋਈ ਬਾਗੜੀ ਸੀ, ਚਾਹੇ ਕੋਈ ਬਾਣੀਆ ਸੀ, ਕਿਸੇ ਵੀ ਸਮਾਜ ਨਾਲ ਸੰਬੰਧ ਰੱਖਦਾ ਸੀ, ਗੱਲਬਾਤ ਪੰਜਾਬੀ 'ਚ ਹੀ ਕਰਦੇ ਸੀ।
ਮੈਂ ਇੱਕ ਚੀਜ਼ ਹੋਰ ਨੋਟ ਕੀਤੀ ਹੈ, ਇੱਥੇ ਹਰ ਬਾਗੜੀ ਆਦਮੀ ਪੰਜਾਬੀ ਬੋਲ ਲੈਂਦਾ ਹੈ ਔਰ ਹਰ ਪੰਜਾਬੀ ਆਦਮੀ ਬਾਗੜੀ ਬੋਲ ਲੈਂਦਾ ਹੈ। ਇਹ ਬੜੀ ਖਾਸੀਅਤ ਹੈ।
ਬਿਲਕੁਲ, ਬਿਲਕੁਲ, ਇਹ ਤੇ ਇੱਥੇ ਬਹੁਤ ਖਾਸੀਅਤ ਹੈ।
ਜੀ।
ਲੇਕਿਨ ایتھے نا پنجابی بولی بہت جاندی سی، لیکن پنجابی ماں بولی، پنجابی بھاشا دی گل کرن والا کوئی بندہ نظر نہیں سی آ رہیا۔
صرف خالصہ سکول کالج پڑھائی جاندی سی؟
ایتھے صرف خالصہ کالج، خالصہ سکول، ایتھے ہی۔
گرو نانک کنیا پاٹھشالا۔
ہاں جی، ہاں جی۔
اوتھے پڑھائی جاندی سی۔
سو مینوں بڑی اس چیز دی بھکھ محسوس ہوندی سی، کیونکہ میں خالصہ کالج امرتسر توں پڑھیا سی، DAV college چنڈی گڑھ توں پڑھیا سی۔ پنجاب دے وچ جگہ جگہ تہانوں پتہ ہر سوسائٹیاں، رنگ منچ بہت بنے ہوندے، اوتھے سٹیج بہت ہوندا ہے۔ سو اس چیز دی بھکھ محسوس ہوندی سی تے میں اکثر خالصہ کالج جا کے اوتھوں دے سجناں نوں کہندا وی آپاں کوئی سوسائٹی یا کوئی رنگ منچ ایتھے بنائیے۔
کنہاں نے ہیلپ کیتی سی تہاڈی؟
میرے گردیپ سنگھ سدھو سی پنجابی دے ایتھے۔ جی۔ تے اوہناں نے میری بڑی ہیلپ کیتی ایہدے وچ۔ تاں اوہ جدوں میں جاندا ملے دی دوڑ مسیت تک، میں اوہناں کول چلا جاندا۔ اوتھے پنجابی لوک سانوں سارے مل جاندے۔ کردے کردے 98 تک جی، اوہ فیر 98 دے وچ خالصہ کالج دے وچ جدوں اینوئل فنکشن سی نا، اودوں فائنل کیتا گیا وی ایہہ سوسائٹی بنائیے اور اوہدا ناں رکھیے پنجابی سبھیاچارک سوسائٹی۔ اسیں لشکارا چینل اک آؤندا ہوندا سی، ہے نا؟
بالکل آؤندا سی، میرا اوتھے سیریل چلدا سی، بکرا نرسنگ ہوم۔
بالکل، بالکل۔
I was Doctor Bakra.
تاں اودوں اسیں اوہ پروگرام، ممی کہندے سی اسیں سریندر کور جی نوں، اوہناں نوں لے کے آئے، دلی جا کے مل کے آئے، اوہ ایتھے آئے۔ ہور وی بڑے آرٹسٹ آئے سی، میکا وی آیا سی، بلکار سدھو آیا سی، تاں بلبیر چوٹیا، تسیں وی اودوں آئے سی۔
بلبیر چوٹیا۔
میں اک وار دلی گیا سی تے اوتھے لشکارا چینل والیاں نے بہت وڈا اک پروگرام کیتا سی، بہت وڈا اک سٹیج لایا سی اور بہت ہی وڈا سکرین سی لال قلعے تے۔ جی۔ دلی لال قلعے دی فصیل دے نال لایا سی۔ اوتھے جیہڑے پنجابی دے بہت وڈے وڈے آرٹسٹ جیویں گرداس مان، سردول سکندر، سونو نگم، دلیر مہندی، ہور وی بہت آرٹسٹ اوتھے آئے ہوئے سی۔
آئے سن۔ میں تہانوں دسدا، ایہناں نے کہیا لال قلعے دی فصیل دے نال لائے سی۔ فصیل دیوار نوں کہندے آ اردو چ۔ جی۔
تاں اوہ میں اودوں کسے میرے رشتے دار نوں چھڈن گیا سی ایئرپورٹ تے، میرے نال اک میرا دوست سی، تے میرے دماغ چ آئی، میں کتوں سنیا سی وی اوتھے پروگرام ہو رہیا لشکارا والیاں دا۔ سو مینوں ایہہ پتہ نہیں کیوں لگا وی جیہڑا اسیں گنگا نگر چ کروایا سی، اوہ وی ضرور کچھ نہ کچھ دکھاؤن گے۔ سو مینوں، تسیں منو گے نہیں، اینی خوشی ہوئی، 40 فٹ اچا اوہ سکرین سی اور بہت ہی وڈا لمبا چوڑا سٹیج سکرین سیگا۔ تے میں جدوں دیکھیا، اوہ کوئی زیادہ زیادہ 20-25 سیکنڈ دا سیگا جی پروگرام۔ اوہدے وچ تہاڈی فوٹو سی، تہاڈے بردر دی سی، میں سی، ایتھے کشمیری لال جسوجا جی سی، سریندر کور جی سی، جو اوہناں نوں جدوں سنمانت کیتا سی آپاں۔ سن 2004 دے وچ فیر اسیں جیہڑے ایس ٹائم اپنے بھگونت مان جی ہے جیہڑے پنجاب دے CM، اوہناں دا پروگرام کرایا، اوہ بہت پروگرام ہٹ ہویا سیگا۔ ساڈے کنگ صاحب ویسے تاں 10 ادیش سیگے جیہڑے پنجابی سبھیاچار سوسائٹی ولوں الیکے گئے سیگے، جیہدے وچ جیہڑیاں بھلیاں وسریاں گیماں ہوندیاں، جس طرح کشتی، کبڈی، ہاکی، گلی ڈنڈا، جو اپنیاں پرانیاں کھیڈاں ہوندیاں سی، اوہناں بارے وی اسیں کوشش کر رہے ہاں۔ فیر لوکاں نوں اسیں ایہہ تاکید کردے ہاں وی تسیں اپنے بچیاں نوں پنجابی بولنا سکھاؤ، کیونکہ ایتھے پنجابی بولنی آؤندی ہے تے ساڈا موٹو ہے وی پنجابی لکھو، پنجابی پڑھو تے پنجابی بولو۔ سو ساڈا جیہڑا دوسرا ادیش سی، اوہ سی کوئی رسالہ کڈھنا۔
اچھا جی۔
میگزین۔ تاں اوہ میگزین اسیں جنوری، فروری، مارچ دا 3 مہینے واسطے اوہ جیہڑا میگزین ساڈا چھپ چکا، لوکاں تک پہنچ چکا ہے اوہ۔ تے ہن اس the next edition جیہڑا ہیگا، اوہ اپریل دے پہلے ہفتے آ جائے۔
اوہ جیہڑا مہک کی
ہاں، مہک، اوہدا ناں ہے مہک پنجابی۔
مہک پنجابی، اوہدے چ میرا آرٹیکل وی آیا ہے۔
ہاں، اس چ تہاڈا وی بالکل اک ویانگ لکھیا سیگا۔
دیکھو، مینوں ایز اے بینگ جٹ، بینگ سردار ہون کر کے، لیکن میں ہندی میڈیم چ پڑھیا گنگا نگر چ، مینوں ਪੰਜਾਬੀ لکھنی نہیں آؤندی۔ ہن میں اوہنوں سکھ رہیا بڑے سپیڈ تے، اور ایہناں نے بہت ودھیا اپرالا کیتا۔ میں اپنا ویانگ ہندی چ بھیجیا، ایہناں نے ٹرانسلیٹ کر کے اوہنوں لکھیا، پولیسیا ڈنڈے کا تریمیل۔ پولیس والے سندے ہو تے میرے پچھے نہ پے جاؤ، اک کامیڈی کیتی اے اسیں۔
صحیح، اوہ کافی پسند کیتا کہ مینوں وی کئی فون آئے وی ایہہ بڑا اچھا لکھیا ہے۔
جی جی۔ اک سوال ہور، پنجابی بھون دا کی پلان ہے تہاڈا فیوچر؟
ایہہ مل ملا کے ہوندے آ اس بات، ہے نا۔ ایہہ کافی لوک جے ساتھ دین گے، لوکاں دا پیار ملے گا، تاں ہی ایہہ کم سرے چڑھدا ہے۔
اور گنگا نگر دے لوکی بہت لٹریری ہیگے، ایہو جیہے معاملے چ بہت ہیلپ کردے ہے۔ مینوں امید ہے کہ جدوں آپاں ایس پر آپاں پلانگھ پٹاں گے تے لوکی ہیلپ
بالکل جی، سانوں ਪੰਜਾਬੀ ਭਵਨ بارے اک پلاٹ ایشو دی گل چل رہی ہے۔ ساڈی بینتی ہے سب نوں وی گھر دے وچ اپنے بچیاں نوں ضرور ਪੰਜਾਬੀ بولو تاں کہ اوہناں نوں اپنی ماں بولی دا پتہ لگے۔ سو بعد دے وچ چاہے بچے جنیاں مرضی بھاشاواں سکھ جان، کوئی دقت نہیں ہے۔ بھاشاواں جنیاں آ جان، اونیاں گھٹ ہے سب، پر بچیاں نوں پتہ ہونا چاہیدا وی ساڈی ماں بولی کیہڑی ہے۔
اور گنگا نگر چ آؤن والے دناں دا جیہڑا ہے کی پلان ہو سکدا ہے، ایہنوں کی ایس توں اگے وی لجانا چاہو گے، یا گنگا نگر دیاں جیہڑیاں پنجابی ہستیاں ہوئیاں ہے، جنہاں نے پوری دنیا چ اپنا نام کمایا ہے، کی اوہناں نوں کوئی سنمانت کرن دا وی تہاڈا کوئی پروگرام ہے تہاڈی سنستھا ولوں؟
دیکھو جی، ساڈا ایہہ پروگرام کئی واراں ساڈی میٹنگ ہو چکی ہے وی ساڈے ایتھوں دے جیہڑے نامور لکھاری، کوئی کوی یا ہور وی بہت بندے جیہڑے ایتھوں دے نامور نیں، جیویں جگجیت سنگھ جی ہوئے نیں غزل والے، اوتار سنگھ چیمہ جی نیں، ایتھے ساڈے جگدیپ سدھو جی نیں، اج کل ڈائریکٹر نیں پنجابی فلماں دے، بہت مشہور بندے نیں اوہ۔ سو ساڈے کلوندر سنگھ کنگ جی وی، تسیں وی ہو وچ۔ سو بڑی خوشی ہوئے گی۔ اسیں ہور وی نامور ہستیاں نیں جیہڑے ایتھوں دے بڑے بڑے بندے، اسیں چاہواں گے وی ساڈا جیہڑا مہک پنجابی ਰਸਾਲਾ ਹੈ, ਉਹਦੇ ਵਿੱਚ ਅਸੀਂ ਉਹਨਾਂ ਦੀ ਇੰਟਰਵਿਊ ਛਾਪੀਏ ਔਰ ਹਰ ਸਾਲ ਬਾਅਦ ਜਦੋਂ ਅਸੀਂ ਕੋਈ ਵੱਡਾ ਫੰਕਸ਼ਨ ਕਰੀਏ ਤਾਂ ਕੋਈ ਇੱਕ ਜਾਂ ਦੋ ਬੰਦਿਆਂ ਨੂੰ ਹਮੇਸ਼ਾ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਕਰਿਆ ਕਰਾਂਗੇ ਜੀ। ਇਹ ਸਾਡਾ ਟੀਚਾ ਅਸੀਂ ਆਲਰੇਡੀ ਰੱਖ ਚੁੱਕੇ ਹਾਂ, ਸਾਡੀ ਮੀਟਿੰਗ ਹੋ ਚੁੱਕੀ ਹੈ ਜੀ।
ਆਪਣੇ ਪਰਿਵਾਰ ਬਾਰੇ ਦੱਸੋ।
ਮੇਰੇ ਦੋ ਬੇਟੇ ਆ ਜੀ। ਇੱਕ ਮੇਰਾ ਬੇਟਾ ਵੱਡਾ ਯਾਦਵਿੰਦਰ ਸਿੰਘ, ਉਹ ਕੈਨੇਡਾ ਰਹਿੰਦਾ ਜੀ। ਉਹਦੇ ਤਿੰਨ ਬੱਚੇ ਨੇ, ਇੱਕ ਬੇਟਾ, ਦੋ ਬੇਟੀਆਂ। ਤੇ ਛੋਟਾ ਬੇਟਾ ਮੇਰਾ ਵਿਵੇਕ ਸਿੰਘ ਹੈ, ਉਹ ਜਰਮਨ ਰਹਿੰਦਾ ਫਰੈਂਕਫਰਟ 'ਚ, ਉੱਥੇ ਉਹ ਜੌਬ ਕਰਦਾ, ਉਹਦੀ ਇੱਕ ਬੱਚੀ ਹੈ। ਸੋ ਅੱਜ ਕੱਲ੍ਹ ਮੈਂ ਵੀ ਹੁਣ ਘਰੇ ਇਕੱਲਾ ਹੀ ਹਾਂ, ਮੇਰੀ ਵਾਈਫ ਕੈਨੇਡਾ ਗਏ ਹੋਏ ਨੇ, ਸੰਤੋਸ਼।
ਜੀ।
ਸੋ ਜਿਹੜੇ ਉਹਨਾਂ ਦੇ ਨਾਂ ਤੇ ਮੇਰਾ ਇਹ ਘਰ ਦਾ ਹੈ, ਸੰਤੋਸ਼ ਨਿਵਾਸ।
ਤੇ ਉਹਨਾਂ ਨੂੰ ਕੀ ਇੰਟਰਸਟ ਹੈਗਾ, ਬੱਚਿਆਂ ਨੂੰ ਜਾਂ ਤੁਹਾਡੀ ਫੈਮਿਲੀ ਨੂੰ, ਪੰਜਾਬੀ ਸੱਭਿਆਚਾਰ ਦੇ ਵਿੱਚ?
ਬਹੁਤ, ਬਹੁਤ। ਮੇਰੀ ਵਾਈਫ ਬਹੁਤ ਸਹਾਰਾ ਦਿੰਦੇ ਮੈਨੂੰ ਇਹਨਾਂ ਕੰਮਾਂ 'ਚ, ਬੱਚਿਆਂ ਨੂੰ ਬਹੁਤ ਸ਼ੌਂਕ ਹੈ। ਜੇ ਮਾਹੀ ਮੇਰਾ ਖੇਤ 'ਚ ਹੋਵੇ, ਨੱਚਦੀ ਟੱਪਦੀ ਹੱਸਦੀ ਜਾਵਾਂ। ਜੇ ਮਾਹੀ ਮੇਰਾ ਖੇਤ 'ਚ ਹੋਵੇ, ਨੱਚਦੀ ਟੱਪਦੀ ਹੱਸਦੀ ਜਾਵਾਂ। ਪੱਤਾ ਲੈ ਕੇ ਸਿਰ ਦੇ ਉੱਤੇ ਜਾਵਾਂ ਨੀ ਮੈਂ ਸ਼ਗਨ ਮਨਾਵਾਂ। ਹੋ ਜਦ ਖੇਤ 'ਚ, ਹੋ ਜਦ ਖੇਤ 'ਚ, ਹੋ ਜਦ ਖੇਤ 'ਚ ਸ਼ਿਲਪੀ ਜੇਠ, ਖੇਤ ਨੂੰ ਮੈਂ ਕਿਉਂ ਜਾਵਾਂ? ਜਦ ਖੇਤ 'ਚ ਬੈਠਾ ਏ ਜੇਠ, ਖੇਤ ਨੂੰ ਮੈਂ ਕਿਉਂ ਜਾਵਾਂ? ਖੇਤ ਨੂੰ ਮੈਂ ਕਿਉਂ ਜਾਵਾਂ? ਖੇਤ ਨੂੰ ਮੈਂ ਕਿਉਂ ਜਾਵਾਂ? ਹਾਏ ਨੀ ਖੇਤ ਨੂੰ ਮੈਂ ਕਿਉਂ ਜਾਵਾਂ? ਸੁਣ ਸੁਣ ਸੱਸੇ ਨੀ ਕੌਣ ਤੈਨੂੰ ਦੱਸੇ, ਓ ਸੁਣ ਸੁਣ ਸੱਸੇ ਨੀ ਕੌਣ ਤੈਨੂੰ ਦੱਸੇ, ਨੀ ਸੁਣ ਸੁਣ ਸੱਸੇ ਨੀ ਕੌਣ ਤੈਨੂੰ ਦੱਸੇ।